ਬਰਸੀ ਸਮਾਗਮ ਦੇ ਵਿੱਚ ਆਪਾਂ ਨੂੰ ਹਰ ਸਾਲ ਜਿੱਥੇ ਗੁਰੂ ਦੀ ਗੋਦ ਦੇ ਵਿੱਚ ਬੈਠਣ ਦਾ ਸੁਭਾਗ ਦਿੰਦੇ ਨੇ, ਉੱਥੇ ਇਸ ਪਰਿਵਾਰ ਦੀਆਂ ਪੰਥ ਲਈ, ਪੰਜਾਬ ਲਈ, ਦੇਸ਼ ਲਈ ਔਰ ਦੇਸ਼ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਲੋਕਾਂ ਦੀ ਸੇਵਾ ਕਰਨ ਲਈ ਸੇਵਾਵਾਂ, ਯੋਗਦਾਨ, ਸੇਵਾ ਨੂੰ ਵੀ ਯਾਦ ਕੀਤਾ ਜਾਂਦਾ। ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਮੈਂ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਥ, ਇਹ ਗੁਰੂ ਸਾਹਿਬ ਦਾ ਜਿਹੜਾ ਵਿਸ਼ੇਸ਼ ਕਥਨ ਜਿਹੜਾ ਹੈ, ਜੇ ਕਿਸੇ ਦੇ ਭਰਪੂਰ ਰੂਪ ਵਿੱਚ, ਕਿਸੇ ਦੇ ਸਰੂਪ ਵਿੱਚ ਦੇਖਣਾ ਹੋਵੇ ਤਾਂ ਰੱਖੜਾ ਭਰਾਵਾਂ ਵਿੱਚੋਂ ਦੇਖਿਆ ਜਾ ਸਕਦਾ। ਸਰਦਾਰ ਸੁਰਜੀਤ ਸਿੰਘ ਔਰ ਸਰਦਾਰ ਦਰਸ਼ਨ ਸਿੰਘ ਵਿੱਚ ਤਾਂ ਬਹੁਤਾ ਹੀ ਜ਼ਿਆਦਾ, ਚਰਨਜੀਤ, ਪੰਜਾਬੀਆਂ ਦਾ ਸੁਭਾਅ ਹੁੰਦਾ, ਪਿਆਰ ਨਾਲ ਇਹ ਕਰਨ ਗੁਲਾਮੀ, ਤੈਅ ਨਹੀਂ ਚੱਲਦੇ ਕਿਸੇ ਦੀ, ਖੜ੍ਹ ਜਾਂਦੇ ਮੋਢੇ ਤੇ ਡਾਂਗਾਂ ਉਲਾਰ ਕੇ। ਸੋ ਪੰਜਾਬੀਆਂ ਦਾ ਸੁਭਾਅ ਲੈ ਕੇ ਵੀ ਔਰ ਨਿਮਰਤਾ ਮਿਠਾਸ ਨਾਲ, ਖਾਸ ਤੌਰ ਤੇ ਸੇਵਾ ਨਾਲ ਅੱਜ ਇਸ ਪਰਿਵਾਰ ਨੇ ਜਿਹੜਾ ਨਾਂ ਥਾਂ ਸਤਿਕਾਰ ਬਣਾਇਆ, ਅਸੀਂ ਮਾਣ ਕਰ ਸਕਦੇ ਹਾਂ, ਗੌਰਵ ਕਰ ਸਕਦੇ ਹਾਂ। ਅੱਜ ਦੇਸ਼ ਦੇ ਅੰਦਰ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜਾਬ ਜਿਹੜਾ ਹੈ ਅੱਜ ਬੜੀਆਂ ਚੁਣੌਤੀਆਂ ਚੋਂ ਗੁਜ਼ਰ ਰਿਹਾ। ਪੰਜਾਬ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਵੀ ਸੰਕਟਾਂ ਵਿੱਚ ਘੇਰਿਆ ਹੋਇਆ ਸਾਜ਼ਿਸ਼ਾਂ ਦੇ ਤਹਿਤ, ਔਰ ਇਹਨਾਂ ਸਾਜ਼ਿਸ਼ਾਂ ਨੂੰ ਨਾਕਾਮ ਕਰਨ ਲਈ ਔਰ ਪੰਥ ਦੀ ਆਵਾਜ਼ ਬਣਨ ਲਈ ਵੀ ਮੈਂ ਸਮਝਦਾ ਜਦੋਂ ਵੀ ਕਿਤੇ ਲੋੜ ਪਈ ਤਾਂ ਰੱਖੜਾ ਪਰਿਵਾਰ ਨੇ ਅੱਗੇ ਹੋ ਕੇ ਸੇਵਾ ਨਿਭਾਈ। ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਸੀ ਪਿਛਲੇ ਸਮੇਂ ਦੇ ਵਿੱਚ ਕਿ ਪੰਜਾਬ ਨੂੰ ਕੋਈ ਐਸੀ ਲੀਡਰਸ਼ਿਪ ਮਿਲਣੀ ਚਾਹੀਦੀ ਆ ਜਿਹੜੀ ਪੰਜਾਬ ਦੇ ਉੱਜੜੇ ਹੋਏ, ਪੰਜਾਬ ਦੇ ਵੀਰਾਨ ਹੋਏ, ਪੰਜਾਬ ਦੀ ਇਸ ਬਰਬਾਦੀ ਤੇ ਤਬਾਹੀ ਦੇ ਵਿੱਚੋਂ ਕੱਢ ਕੇ ਪੰਜਾਬ ਨੂੰ ਕਿਸੇ ਕਿਨਾਰੇ ਤੇ ਲੈ ਜਾਵੇ। ਔਰ ਪੰਜਾਬ ਅੱਜ ਜਿਵੇਂ ਦਿੱਲੀ ਦੀਆਂ ਸਾਜ਼ਿਸ਼ਾਂ ਦੇ ਤਹਿਤ ਪੰਜਾਬ ਦੇ ਅਧਿਕਾਰ ਖੇਤਰ ਖੋਹੇ ਜਾ ਰਹੇ ਨੇ, ਪੰਜਾਬ ਦੀ ਯੂਨੀਵਰਸਿਟੀ ਤੇ ਕੇਂਦਰ ਕਾਬਜ਼ ਹੋਣਾ ਜਾ ਰਿਹਾ, ਸਾਡੇ ਡੈਮਾਂ ਤੇ ਕਾਬਜ਼ ਹੋ ਰਹੇ ਨੇ, ਔਰ ਸਾਨੂੰ ਚੁਣੌਤੀਆਂ, ਉਹਨਾਂ ਚੁਣੌਤੀਆਂ ਦਾ ਟਾਕਰਾ ਕਰਨ ਲਈ ਇੱਕ ਪੰਜਾਬੀ ਹੋਣ ਦੇ ਨਾਤੇ ਸਾਨੂੰ ਉਹਨਾਂ ਦਾ ਮੁਕਾਬਲਾ ਕਰਨ ਲਈ ਜਥੇਬੰਦ ਹੋਣ ਦੀ ਲੋੜ ਆ। ਹੁਣੇ ਹੁਣ ਤਰਨ ਤਾਰਨ ਦੀ ਇਲੈਕਸ਼ਨ ਨੇ ਜਿਹੜੇ ਨਤੀਜੇ ਕੱਢੇ ਨੇ, ਜਿੱਤ ਕਿਸੇ ਦੀ ਹੋ ਗਈ ਹੋਵੇ, 2 ਨੰਬਰ ਤੇ ਕੋਈ ਆ ਗਿਆ ਹੋਵੇ, 3 ਤੇ ਕੋਈ ਆ ਗਿਆ ਹੋਵੇ, ਪਰ ਮੈਂ ਕਹਿ ਸਕਦਾ ਕਿ ਤਰਨ ਤਾਰਨ ਉਪ ਚੋਣ ਨੇ ਬੜਾ ਸਪਸ਼ਟ ਤੇ ਸੰਕੇਤ ਦਿੱਤਾ ਕਿ ਪੰਜਾਬ ਦੀ ਧਰਤੀ ਤੇ ਅਜੇ ਵੀ ਪੰਥ ਜਿਉਂਦਾ, ਅਜੇ ਵੀ ਪੰਥ ਜਾਗਦਾ, ਔਰ ਇਹ ਪੰਥ ਜੇ ਟੁਕੜਿਆਂ ਵਿੱਚ ਨਾ ਵੰਡਿਆ ਹੋਵੇ, ਜੇ ਪੰਥ ਖਿਲਰਿਆ ਨਾ ਹੋਵੇ, ਜੇ ਪੰਥ ਦੀਆਂ ਆਵਾਜ਼ਾਂ ਅਲੱਗ-ਅਲੱਗ ਨਾ ਹੋਣ, ਤਾਂ ਪੰਥ ਜਿਹੜਾ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ ਦੇਸ਼ ਤੇ ਸੂਬੇ ਤੇ ਰਾਜ ਕਰਨ ਤੋਂ। ਸੋ ਇਸ ਕਰਕੇ ਅੱਜ ਪੰਥਕ ਸ਼ਕਤੀ ਨੂੰ ਮਜ਼ਬੂਤ ਕਰਨ ਲਈ ਜੋ ਤਰਨਤਾਰਨ ਦੇ ਲੋਕਾਂ ਨੇ ਸੁਨੇਹਾ ਦਿੱਤਾ, ਮੈਂ ਮਾਣ ਨਾਲ ਕਹਿ ਸਕਦਾ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਬੈਠੇ ਨੇ, ਸੁਸ਼ੋਭਿਤ ਨੇ, ਸਾਰੀ ਟੀਮ ਬੈਠੀ ਆ ਔਰ ਇਸ ਟੀਮ ਦਾ ਆਗੂ ਰੋਲ ਨਿਭਾ ਰਹੇ ਨੇ ਰਖੜਾ ਪਰਿਵਾਰ ਦੇ ਮਾਨਯੋਗ ਮੈਂਬਰ ਸਰਦਾਰ ਸੁਰਜੀਤ ਸਿੰਘ ਰਖੜਾ। ਸੋ ਸਾਡਾ ਯਤਨ ਆ ਕਿ ਅਸੀਂ ਪੰਜਾਬ ਨੂੰ, ਖਿਲਰੇ ਹੋਏ ਪੰਜਾਬ ਨੂੰ, ਬਰਬਾਦ ਹੋ ਰਹੇ, ਤਬਾਹ ਹੋ ਰਹੇ ਪੰਜਾਬ ਨੂੰ ਬਚਾਉਣ ਲਈ ਔਰ ਦਿੱਲੀ ਤੋਂ ਆਪਣੇ ਹੱਕ ਲੈਣ ਲਈ, ਆਪਣਾ ਮਾਣ, ਆਪਣੀ ਇੱਜ਼ਤ, ਆਪਣਾ ਗੌਰਵ ਬਹਾਲ ਕਰਨ ਲਈ ਆਪਣੀ ਤਾਕਤ ਨੂੰ ਮਜ਼ਬੂਤ ਕਰੀਏ ਔਰ ਜਿਹੜਾ ਹੁਕਮ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਉਹਦੇ ਨਾਲ ਲੱਗਿਆ ਜਾਵੇ। ਪ੍ਰੈਸ ਵਾਲੇ ਪੁੱਛ ਰਹੇ ਸੀ ਕਿ ਕੀ ਸੰਕੇਤ ਆ ਉਪ ਚੋਣ ਦਾ? ਮੈਂ ਕਿਹਾ ਉਪ ਚੋਣ ਨੇ ਬਾਰ-ਬਾਰ ਦਸਤਕ ਦਿੱਤੀ ਆ ਕਿ ਘਮੰਡ ਜਿਹੜਾ ਹੈ, ਹੰਕਾਰ ਜਿਹੜਾ ਹੈ, ਜੇ ਉਹ ਘਮੰਡ, ਉਹ ਹੰਕਾਰ, ਪਹਿਲਾਂ ਕਈ ਵਾਰ ਮੌਕੇ ਮਿਲੇ, ਜੇ ਉਹਨਾਂ ਲੋਕਾਂ ਨੇ ਉਹ ਘਮੰਡ ਤੇ ਹੰਕਾਰ ਨੂੰ ਨਾ ਛੱਡਿਆ ਤਾਂ ਉਹੀ ਕੁਝ ਹੋਊਗਾ ਜੋ ਪਹਿਲਾਂ ਹੁੰਦਾ ਰਿਹਾ। ਜੇ ਘਮੰਡ ਹੰਕਾਰ ਤਿਆਗ ਕੇ ਰਖੜਾ ਪਰਿਵਾਰ ਵਾਂਗ ਨਿਮਰਤਾ, ਮਿਠਾਸ, ਸਤਿਕਾਰ ਨਾਲ, ਸੇਵਾ ਨਾਲ ਅੱਗੇ ਵਧੇ ਤਾਂ ਕੁਦਰਤੀ ਤੌਰ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਤਾਕਤਵਰ ਰਾਜ ਦੇ ਸਕਦੇ ਹਾਂ ਔਰ ਪੰਜਾਬ ਨੂੰ ਬਚਾਉਣ ਵਿੱਚ ਸਹਾਈ ਹੋ ਸਕਦੇ ਹਾਂ।